ਨਾਮ ਦੱਸ ਕੇ ਜਿਹੜੀ ਅੱਗ ਲੱਗੀ?
ਸਰ, ਮੌਕੇ ਤੇ ਸਾਨੂੰ ਸ- ਸਵਾ ਦਸ ਵਜੇ ਦੇ ਕਰੀਬ ਇਤਲਾਹ ਆਈ ਹੈ ਕਿ ਇੱਥੇ ਅੱਗ ਲੱਗੀ ਹੈ ਭਗਤਾਂ ਵਾਲੇ ਦੇ ਕੋਲ, ਦਾਣਾ ਮੰਡੀ ਦੇ ਕੋਲ ਕਿਤੇ ਇਲਾਕੇ ਦੇ ਵਿੱਚ। ਅਸੀਂ ਮੌਕੇ ਤੇ ਆਏ ਹਾਂ ਤੇ ਦੇਖਿਆ ਅੱਗ ਬਹੁਤ ਜ਼ਿਆਦਾ ਇੱਕ ਭਿਆਨਕ ਰੂਪ ਲੈ ਚੁੱਕੀ ਸੀ। ਠੀਕ ਹੈ, ਇੱਕ ਸਮਝੋ ਤੁਸੀਂ ਜਿਸ ਤਰ੍ਹਾਂ ਆਪਾਂ ਪਹਾੜੀ ਇਲਾਕੇ 'ਚ ਜਾਈਏ, ਕਿਸੇ ਪਹਾੜ ਨੂੰ ਅੱਗ ਲੱਗੀ ਹੋਵੇ, ਉਹ ਕੂੜੇ ਦੇ ਇੱਕ ਪਹਾੜ ਨੂੰ ਅੱਗ ਲੱਗੀ ਹੋਈ ਸੀ। ਮੌਕੇ ਦੇ ਉੱਪਰ ਸਾਡੀ ਟੀਮ ਵੱਲੋਂ ਅਤੇ ਮਿਊਨਿਸਪਲ ਕਾਰਪੋਰੇਸ਼ਨ ਫਾਇਰ ਬ੍ਰਿਗੇਡ ਦੀ ਟੀਮ ਵੱਲੋਂ ਰਲ ਕੇ ਕਾ- ਅੱਗ ਦੇ ਉੱਪਰ ਕਾਬੂ ਪਾਉਣ ਦੀ ਨਿਰੰਤਰ ਕੋਸ਼ਿਸ਼ਾਂ ਜਾਰੀ ਨੇ।
ਇਹ ਇਲਾਕਾ ਕਿਹੜਾ ਜੀ ਇਹ ਇਲਾਕਾ?
ਸਰ, ਇਲਾਕਾ ਹੈ ਭਗਤਾਂ ਵਾਲਾ, ਦਾਣਾ ਮੰਡੀ ਪੈਂਦਾ ਹੈ।
ਅੱਗ ਲੱਗਣ ਦਾ ਕਾਰਨ ਪਤਾ ਲੱਗ ਸਕਦਾ?
ਸਰ, ਅੱਗ ਲੱਗ ਅੱਗ ਲੱਗਣ ਦਾ ਕਾਰਨ ਇੰਨਾ ਮਾਲੂਮ ਹੈ। ਮੌਕੇ ਦੇ ਉੱਪਰ ਇਲਾਕਾ ਇਲਾਕੇ ਦੇ ਜਿਹੜੇ ਐਮਐਲਏ ਹੈਗੇ ਡਾਕਟਰ ਇੰਦਰਬੀਰ ਸਿੰਘ ਨਿੱਝਰ, ਉਹਨਾਂ ਨੇ ਆਪਣੇ ਟੀਮ ਮੈਂਬਰ ਭੇਜੇ ਨੇ, ਉਹ ਲਗਾਤਾਰ ਨਾਲ ਸਹਿਯੋਗ ਕਰ ਰਹੇ ਨੇ, ਅੱਗ ਦੇ ਉੱਪਰ ਕਾਬੂ ਪਾਉਣ ਦੀ ਕੋਸ਼ਿਸ਼ ਕਰ ਰਹੇ ਨੇ। ਇਸ ਤੋਂ ਇਲਾਵਾ ਫਾਇਰ ਆਫੀਸਰ ਅੰਮ੍ਰਿਤਸਰ ਦੇ ਏਡੀਐਫਓ ਦਿਲਬਾਗ ਸਿੰਘ ਜੀ ਪ੍ਰੋਪਰ ਆਪਣੀ ਟੀਮ ਦੇ ਨਾਲ ਆਏ ਨੇ, ਜੋ ਕਿ ਅੱਗ ਦੇ ਉੱਪਰ ਨਿਰੰਤਰ ਕਾਬੂ ਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਜੀ, ਕੀ ਲੱਗਦਾ ਕਦੋਂ ਤੱਕ ਅੱਗ ਦੇ ਉੱਤੇ ਕਾਬੂ ਪਾ ਲਿਆ ਜਾਏਗਾ ਜੀ?
ਕਿੰਨੀਆਂ ਫਾਇਰ ਬ੍ਰਿਗੇਡ ਦੀ ਗੱਡੀਆਂ ਆ ਗਈਆਂ ਹੁਣ ਤੱਕ?
ਸਰ, ਨੀਅਰ ਅਬਾਊਟ ਪੰਦਰਾਂ ਤੋਂ ਵੀਹ ਗੱਡੀਆਂ ਲੱਗ ਚੁੱਕੀਆਂ ਅੱਗ ਫਾਇਰ ਬ੍ਰਿਗੇਡ ਦੀਆਂ, ਪਰ ਇਸ ਤੋਂ ਇਲਾਵਾ ਤੁਸੀਂ ਸਮਝੋ ਕੰਟੀਨਿਊ ਤੁਹਾਡੇ ਸਾਹਮਣੇ ਗੱਡੀਆਂ ਆ ਰਹੀਆਂ, ਜਾ ਰਹੀਆਂ, ਰਿਫਿਲ ਹੋ ਰਹੀਆਂ ਦੁਬਾਰਾ। ਪਰ ਮੌਕੇ ਦੇ ਉੱਪਰ ਜਿਹੜੇ ਹਿਸਾਬ ਨਾਲ ਅੱਗ ਦਾ ਅੱਗ ਨੇ ਇੱਕ ਭਿਆਨਕ ਰੂਪ ਧਾਰ ਲਿਆ ਹੈ ਹਵਾ ਦੇ ਨਾਲ, ਤੇ ਉਹਨੂੰ ਕਾਬੂ ਪਾਉਣ ਦੇ ਸਮਥਿੰਗ ਲੱਗ ਲੋ ਚਾਰ ਪੰਜ ਘੰਟੇ ਲੱਗਣਗੇ ਮੇਰੇ ਹਿਸਾਬ ਨਾਲ।
ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ।
ਜੀ ਸਰ, ਤੁਸੀਂ ਮੌਕੇ ਤੇ ਪਹੁੰਚੇ ਹੋ ਜੀ, ਭਿਆਨਕ ਅੱਗ ਲੱਗੀ ਹੋਈ ਹੈ ਜੀ।
ਇਹ ਇੱਥੇ ਕੂੜੇ ਦਾ ਡੰਪ ਹੈਗਾ ਜੀ, ਪਹਿਲਾਂ ਪੁਰਾਣਾ ਹੀ ਚੱਲਦਾ ਆ। ਅੱਜ ਅ, ਕੁਦਰਤੀ ਹਵਾ ਬੜੀ ਤੇਜ਼ ਚੱਲ ਰਹੀ ਹੈ, ਹਨੇਰੀ ਚੱਲ ਰਹੀ ਹੈ, ਉਹਦੇ ਕਰਕੇ ਕਿਸੇ ਕਾਰਨ ਕਰਕੇ ਅੱਗ ਲੱਗ ਗਈ ਆ। ਤੇ ਸਾਡੀਆਂ ਵੀ ਟੀਮਾਂ ਇੱਥੇ ਪਹੁੰਚੀਆਂ ਹੋਈਆਂ, ਫਾਇਰ ਬ੍ਰਿਗੇਡ ਦੀਆਂ, ਕਾਰਪੋਰੇਸ਼ਨ ਦੀਆਂ ਟੀਮਾਂ ਇੱਥੇ ਆਈਆਂ ਹੋਈਆਂ ਤੇ ਅਸੀਂ ਕੋਸ਼ਿਸ਼ ਕਰ ਰਹੇ ਹਾਂ ਵੀ ਜਲਦੀ ਤੋਂ ਜਲਦੀ ਅੱਗ ਤੇ ਜਿਹੜਾ ਕਾਬੂ ਪਾਇਆ ਜਾਵੇ।
ਜੀ, ਕਾਰਨ ਪਤਾ ਨਹੀਂ ਲੱਗਿਆ ਹਜੇ ਤੱਕ?
ਕਾਰਨ ਅਜੇ ਤਾਂ ਨਹੀਂ ਪਤਾ ਲੱਗਾ ਕੋਈ, ਤੁਹਾਡੇ ਸਾਹਮਣੇ ਆ ਜੀ, ਹਵਾ ਬਹੁਤ ਤੇਜ਼ ਚੱਲ ਰਹੀ ਹੈ, ਹਨੇਰੀ ਚੱਲ ਰਹੀ ਆ, ਹੋ ਸਕਦਾ ਕੋਈ ਚੰਗਿਆੜੀ ਆ ਕੇ ਇੱਥੇ ਪਈ ਹੋਵੇ, ਉਹਦੇ ਨਾਲ ਅੱਗ ਲੱਗੀ ਆ। ਔਰ ਅੱਗ ਕਾਫੀ ਜ਼ਿਆਦਾ ਸੀ, ਹੁਣ ਵੈਸੇ ਫਿਰ ਵੀ ਕੰਟਰੋਲ ਆ, ਪਹਿਲਾਂ ਘੰਟਾ ਕੁ ਪਹਿਲਾਂ ਜ਼ਿਆਦਾ ਅੱਗ ਸੀ। ਤੇ ਕੋਸ਼ਿਸ਼ ਕਰਾਂਗੇ ਜੀ ਇਹਨੂੰ ਜਲਦੀ ਤੋਂ ਜਲਦੀ ਜਿਹੜਾ ਕਾਬੂ ਪਾਇਆ ਜਾਵੇ। ਕਾਫੀ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਆਪਣੇ ਕੋਲ ਆ ਚੁੱਕੀਆਂ ਨੇ।
ਸਰ, ਇਲਾਕਾ ਨਿਵਾਸੀਆਂ ਦੇ ਵੀ ਕਾਫੀ ਰੋਸ ਦੇਖਣ ਨੂੰ ਮਿਲਿਆ ਇਸ ਇਸ ਦੇ ਮੁਕਾਬਲੇ 'ਚ। ਬਹੁਤ ਸਾਰੇ ਬਹੁਤ ਸਾਰੇ ਲੋਕ ਇੱਕ ਗਰਮਾਏ ਨੇ ਇਸ ਮੁ- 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 ਆਪਣਾ ਕਹਿ ਸਕਦੇ ਹੋ ਆਪਾਂ ਇਹਦੇ ਵਿੱਚ।
ਹਾਂ ਹਾਂਜੀ ਇਲਾਕਾ ਨਿਵਾਸੀਆਂ ਨੇ ਹਾਂਜੀ ਰੋਸ ਪ੍ਰਗਟ ਕੀਤਾ ਆ ਵੀ ਇਹ ਡੰਪ ਇੱਥੋਂ ਚੁੱਕਿਆ ਜਾਣਾ ਚਾਹੀਦਾ ਹੈ। ਬਟ ਉਹਦੇ ਸੰਬੰਧੀ ਹੁਣ ਅਸੀਂ ਤਾਂ ਪਹਿਲਾਂ ਤਾਂ ਸਾਡੀ ਇਹ ਪ੍ਰਾਇੋਰਟੀ ਆ ਵੀ ਅਸੀਂ ਅੱਗ ਤੇ ਕਾਬੂ ਪਾਈਏ, ਕਿਸੇ ਦਾ ਜਾਨੀ ਮਾਲੀ ਨੁਕਸਾਨ ਨਾ ਹੋਵੇ। ਔਰ ਜਦੋਂ ਇਹ ਕੰਟਰੋਲ ਹੋ ਜਾਏਗਾ ਜੀ, ਉਸ ਤੋਂ ਬਾਅਦ ਜਿਹੜਾ ਫਰਦਰ ਕੋਈ ਵੀ ਐਕਸ਼ਨ ਬਣਦਾ ਹੋਇਆ, ਜੇ ਇਲਾਕਾ ਨਿਵਾਸੀ ਕੋਈ ਕੰਪਲੇਂਟ ਕਰਦੇ, ਅਸੀਂ ਉੱਤੇ ਲਵਾਂਗੇ।
ਅ, ਜੀ ਅੱਗ ਕਾਫੀ ਪੁਆਇੰਟਸ ਤੋਂ ਲੱਗੀ, ਜਿਵੇਂ ਤੁਸੀਂ ਦੇਖ ਰਹੇ ਹੋ। ਤੇ ਬੇਸਿਕਲੀ ਬਾਇਓ ਰੈਮੀਡੀਏਸ਼ਨ ਜਿਹੜੀ ਹੈਗੀ ਹੈ, ਕਿਸੇ ਵਰਡਾ ਜਿਹੜੀ ਸਾਡੀ ਕੰਪਨੀ ਹੈ, ਉਹਦੇ ਨਾ ਬਾਇਓ ਰੈਮੀਡੀਏਸ਼ਨ ਕਰਨ ਕਰਕੇ ਜਿਹੜੀ ਅੱਗ ਲੱਗੀ ਹੈ। ਤੇ ਅ, ਅੱਜ ਦੀ ਜੋ ਇਸ ਟਾਈਮ ਦੀ ਸਿਚੁਏਸ਼ਨ ਹੈ ਕਿ ਐਸ ਫਾਰ ਐਸ ਕੋਈ ਲਾਈਫ ਥ੍ਰੈਟਨਿੰਗ ਕੋਈ ਰਿਸਕ ਨਹੀਂ ਹੈਗਾ, ਇੱਕ ਸਾਈਡ, ਦੋ ਸਾਈਡਾਂ ਦੇ ਉੱਤੇ ਐਗਰੀਕਲਚਰ ਲੈਂਡ ਹੈ ਤੇ ਐਗਰੀਕਲਚਰ ਲੈਂਡ ਕਰਕੇ ਹੋਣ ਕਰਕੇ ਬਚਾਅ ਹੈ। ਮੰਡੀ ਵੀ ਕਾਫੀ ਦੂਰ ਹੈ। ਇਸ ਟਾਈਮ ਧੂਏ ਦੀ ਜਿਹੜੀ ਦਿੱਕਤ ਹੈਗੀ ਹੈ, ਉਹ ਥੋੜ੍ਹੀ ਹੈ, ਬਟ ਇਸ ਟਾਈਮ ਸਾਡੇ ਨੌ ਜਿਹੜੇ ਫਾਇਰ ਟੈਂਡਰ ਹੈਗੇ ਨੇ, ਮੌਕੇ ਤੇ ਆ ਚੁੱਕੇ ਨੇ, ਉਹ ਲੱਗੇ ਹੋਏ ਨੇ, ਸਾਰੀ ਰਾਤ ਕੰਮ ਕਰਨਗੇ ਤੇ ਇਸ ਦੇ ਨਾਲ ਜਿਹੜੀ ਬਾਰਿਸ਼ ਵੀ ਹੋਣੀ ਸਟਾਰਟ ਹੋ ਗਈ ਹੈ ਤੇ ਉਮੀਦ ਹੈ ਕਿ ਇਹਦੇ ਤੋਂ ਜਲਦੀ ਕਾਬੂ ਪਾ
ਪਰ ਇਲਾਕਾ ਨਿਵਾਸੀਆਂ ਦੇ ਵੀ ਕਾਫੀ ਰੋਸ਼ ਪਾਇਆ ਗਿਆ। ਉਹ ਕਹਿੰਦੇ ਨੇ ਕਿ ਮਤਲਬ ਜਿਸ ਤਰ੍ਹਾਂ ਦੋ ਹਜ਼ਾਰ ਚੌਵੀ ਦੇ ਇਲੈਕਸ਼ਨ ਕੋਲ ਨੇ, ਪਿਛਲੀਆਂ ਕਾਫੀ ਸਰਕਾਰਾਂ ਆਈਆਂ, ਨੀਅਰ ਅਬਾਊਟ ਪੰਜ ਤੋਂ ਦਸ ਸਾਲ, ਪੰਦਰਾਂ ਸਾਲ ਪਹਿਲੇ ਪੁਰਾਣੇ ਲੋਕ, ਲੋਕਾਂ ਦਾ ਕਹਿਣਾ ਹੈ ਕਿ ਹਰ ਵਾਰ ਸਾਨੂੰ ਇੱਕ ਦਿਲਾਸਾ ਦਿੱਤਾ ਜਾਂਦਾ ਹੈ ਕਿ ਇਹ ਕੂੜੇ ਡੰਪ ਨੂੰ ਇੱਥੋਂ ਸ਼ਿਫਟ ਕੀਤਾ ਜਾਏਗਾ। ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਜੀ, ਇਸ ਬਾਰੇ ਅ, ਅਸੀਂ ਬੜੇ ਬਿਲਕੁਲ ਸੁਚੇਤ ਨੇ। ਕੱਲ੍ਹ ਅਸੀਂ ਇੱਕ ਆਪਣੀ ਲੀਗਲ ਟੀਮ ਜਿਹੜੀ ਹੈਗੀ ਉਹ ਵੀ ਬੁਲਾਈ ਹੈ ਤੇ ਜੋ ਵੀ ਐਕਸ਼ਨ ਜਿਹੜਾ ਕਿ ਅਵਰਡਾ ਕੰਪਨੀ ਦੇ ਉੱਪਰ ਜਿਹੜਾ ਅਸੀਂ ਲੈਣਾ, ਅਸੀਂ ਕੱਲ੍ਹ ਇਸ ਬਾਰੇ ਜ਼ਰੂਰ ਵਿਚਾਰ ਵਿਮਰਸ਼ ਕਰਾਂਗੇ। ਅੱਜ ਦੀ ਘੜੀ ਜਿਹੜਾ ਹੈਗਾ ਇਸ ਅ, ਅੱਗ ਦੇ ਉੱਤੇ ਮੌਕਾ ਕਾਬੂ ਪਾਉਣਾ ਜ਼ਰੂਰੀ ਹੈ। ਉਹ ਸਾਡੀਆਂ ਟੀਮਾਂ ਲੱਗੀਆਂ ਹੋਈਆਂ ਨੇ, ਇਸ ਕਰਕੇ ਆਪਾਂ ਇਹਨਾਂ ਨੂੰ ਸਹਿਯੋਗ ਕਰੀਏ।
ਇਹਦੇ ਵਿੱਚ ਸਰ ਕੋਈ ਜਾਨੀ ਜਾਂ ਮਾਲੀ ਨੁਕਸਾਨ ਦੀ ਕੋਈ ਤੁਹਾਨੂੰ ਕੋਈ ਇਨਫੋਰਮੇਸ਼ਨ ਆਈ ਹੈ?
ਨਹੀਂ ਜੀ, ਜਾਨੀ ਜਾਂ ਮਾਲੀ ਨੁਕਸਾਨ ਦੀ ਐਜ਼ ਸੱਚ ਅਜੇ ਤੱਕ ਕੋਈ ਇਨਫੋਰਮੇਸ਼ਨ ਨਹੀਂ ਹੈਗੀ ਤੇ ਅ, ਜਾਨੀ ਨੁਕਸਾਨ ਤੇ ਮਾਲੀ ਨੁਕਸਾਨ ਤੇ ਕੋਈ ਹੁਣ ਜਿਹੜੀ ਹੈਗੀ ਹੈ ਕੋਈ ਉਹਦੀ ਕੋਈ ਖਦਸ਼ਾ ਵੀ ਨਹੀਂ ਹੈਗੀ, ਕਿਉਂਕਿ ਸਾਡੀਆਂ ਟੀਮਸ ਇੱਥੇ ਪਹੁੰਚ ਚੁੱਕੀਆਂ ਨੇ।